ਪੰਜਾਬ ਵਿੱਚ ਕਣਕ ਝੋਨੇ ਤੋਂ ਬਿਨਾਂ ਵੀ ਖੇਤੀ ਹੋ ਸਕਦੀ ਆ, ਇਹ ਗੱਲ ਤੁਸੀਂ ਸੁਣੀ ਕਿੰਨੀ ਵਾਰ ਹੋਵੇਗੀ, ਪਰ ਅੱਜ ਗੱਲ ਕਰਾਂਗੇ ਇੱਕ ਐਸੀ ਫਸਲ ਦੀ ਜਿਸ ਨੂੰ ਥੋਹਰ ਕਿਹਾ ਜਾਂਦਾ ਸੀ ਤੇ ਅੱਜ ਉਹ ਕਿਸਾਨਾਂ ਲਈ ਸੋਨਾ ਬਣੀ ਹੋਈ ਹੈ। ਪੰਜਾਬ ਦਾ ਕਿਸਾਨ ਸਾਲਾਂ ਤੋਂ ਇੱਕੋ ਚੱਕਰ ਵਿੱਚ ਫਸਿਆ ਹੋਇਆ ਹੈ, ਕਣਕ ਝੋਨਾ, ਕਣਕ ਝੋਨਾ। ਪਾਣੀ ਦੀ ਕਮੀ ਹੋ ਰਹੀ ਹੈ ਤੇ ਖਰਚਾ ਵੱਧ ਰਿਹਾ ਹੈ ਤੇ ਮੁਨਾਫਾ ਘਟ ਰਿਹਾ ਹੈ। ਹੁਣ ਤਾਂ ਲੋਕਾਂ ਨੂੰ ਠੇਕੇ ਤੇ ਲਈਆਂ ਜ਼ਮੀਨਾਂ ਦਾ ਮਾਮਲਾ ਦੇਣਾ ਵੀ ਮੁਸ਼ਕਲ ਹੋ ਰਿਹਾ ਆ। ਇਸੇ ਵਿਚਕਾਰ ਇੱਕ ਨਾਮ ਹੌਲੀ-ਹੌਲੀ ਉੱਭਰ ਕੇ ਆ ਰਿਹਾ ਆ, ਡਰੈਗਨ ਫਰੂਟ। ਡਾਟਾ ਦੇਖੀਏ ਤਾਂ ਪੰਜਾਬ ਵਿੱਚ ਡਰੈਗਨ ਦੀ ਕਾਸ਼ਤ 2016 ਤੋਂ 2018 ਦੇ ਵਿਚਕਾਰ ਸ਼ੁਰੂ ਹੋਈ ਸੀ ਤੇ 2023 ਤੱਕ ਕਾਫੀ ਅਗਾਂਹਵਾਧੂ ਕਿਸਾਨ ਇਸ ਵੱਲ ਮੁੜ ਚੁੱਕੇ ਨੇ। ਬਰਨਾਲਾ ਜ਼ਿਲ੍ਹਾ ਇਸ ਮਾਮਲੇ ਵਿੱਚ ਸਭ ਤੋਂ ਅੱਗੇ ਹੈ। ਕਰੀਬ 15 ਹੈਕਟੇਅਰ ਰਕਬੇ ਵਿੱਚ ਡਰੈਗਨ ਫਰੂਟ ਦੀ ਖੇਤੀ ਹੁੰਦੀ ਹੈ। ਜਲੰਧਰ, ਪਟਿਆਲਾ, ਲੁਧਿਆਣਾ, ਗੁਰਦਾਸਪੁਰ, ਲਗਭਗ ਹਰ ਖੇਤਰ ਵਿੱਚ ਇਹ ਫਸਲ ਪੈਰ ਪਸਾਰ ਰਹੀ ਆ। ਡਰੈਗਨ ਫਰੂਟ ਦੀ ਸਭ ਤੋਂ ਵੱਡੀ ਖਾਸੀਅਤ ਹੈ ਕਿ ਇਹ ਡਰਿਪ ਸਿਸਟਮ ਨਾਲ ਝੋਨੇ ਦੇ ਮੁਕਾਬਲੇ 1% ਪਾਣੀ ਚਾਹੀਦਾ ਇਹਨੂੰ। ਇੱਕ ਵਾਰ ਲਾਇਆ ਬੂਟਾ 15-20 ਸਾਲ ਤੱਕ ਫਲ ਦਿੰਦਾ ਰਹਿੰਦਾ ਆ। ਕੋਈ ਵੱਡੀ ਕੀੜਾ ਮਕੌੜੇ ਵਾਲੀ ਸਮੱਸਿਆ ਨਹੀਂ ਹੈਗੀ, ਮਤਲਬ ਬਹੁਤਾ ਰੇਹਾਂ ਸਪਰੇਹਾਂ ਦਾ ਵੀ ਖਰਚਾ ਹੈ ਨਹੀਂਗਾ। 14 ਮਹੀਨੇ 'ਚ ਫਲ ਆਉਣਾ ਸ਼ੁਰੂ ਹੋ ਜਾਂਦਾ ਹੈ ਤੇ 2 ਸਾਲ ਵਿੱਚ ਇਹ ਪੂਰੀ ਪ੍ਰੋਡਕਸ਼ਨ ਸ਼ੁਰੂ ਕਰ ਦਿੰਦਾ ਬੂਟਾ। ਹੁਣ ਗੱਲ ਕਰਦੇ ਹਾਂ Ground Reality ਦੀ। ਸਤਨਾਮ ਸਿੰਘ 2016 ਵਿੱਚ ਗੁਜਰਾਤ ਤੋਂ ਪ੍ਰਭਾਵਿਤ ਹੋ ਕੇ ਡਰੈਗਨ ਫਰੂਟ ਵੱਲ ਆਏ। ਅੱਜ ਉਹ 4 ਏਕੜ 'ਚ ਡਰੈਗਨ ਫਰੂਟ ਲਾ ਰਹੇ ਨੇ। 1 ਏਕੜ 'ਚ ਲਗਭਗ 30 ਕੁਆਂਟਲ ਉਤਪਾਦਨ ਹੁੰਦਾ ਆ। 150 ਤੋਂ 200 ਰੁਪਏ ਦੇ ਲਗਭਗ ਰੇਟ ਚੱਲਦਾ ਆ। ਮਤਲਬ ਕਿ 4.5 ਲੱਖ ਤੋਂ 5 ਲੱਖ ਰੁਪਈਆ ਪ੍ਰਤੀ ਏਕੜ ਉਹਨਾਂ ਨੂੰ ਮੁਨਾਫਾ ਹੁੰਦਾ ਆ। ਰਮਨ ਸਲਾਰੀਆ ਨੇ ਸਿਵਲ ਇੰਜੀਨੀਅਰ ਦੀ ਨੌਕਰੀ ਛੱਡੀ ਤੇ ਡਰੈਗਨ ਫਰੂਟ ਦੀ ਖੇਤੀ ਚਾਲੂ ਕਰ ਦਿੱਤੀ। ਅਮਨਦੀਪ ਨੂੰ ਡਰੈਗਨ ਫਰੂਟ ਦੀ ਜਾਣਕਾਰੀ ਸੋਸ਼ਲ ਮੀਡੀਆ ਤੋਂ ਮਿਲੀ। ਅੱਜ ਉਹ 3 ਏਕੜ 'ਚ ਡਰੈਗਨ ਫਰੂਟ ਤੇ ਨਾਲ ਨਰਸਰੀ ਵੀ ਚਲਾ ਰਿਹਾ ਹੈ। ਫਸਲ ਦੇ ਨਾਲ ਉਸ ਦੀਆਂ ਕਲਮਾਂ ਵੇਚ ਕੇ ਉਹ ਆਪਣੇ ਖਰਚੇ ਵੀ ਕੱਢ ਲੈਂਦਾ। ਹੁਣ ਸਵਾਲ ਇਹ ਹੈ ਕਿ ਡਰੈਗਨ ਫਰੂਟ ਹਰ ਕਿਸਾਨ ਲਈ ਸਹੀ ਆ? ਸੱਚ ਇਹ ਹੈ ਕਿ ਸ਼ੁਰੂਆਤੀ ਲਾਗਤ ਜ਼ਰੂਰ ਹੈਗੀ ਆ, ਮਾਰਕੀਟ ਦੀ ਸਮਝ ਚਾਹੀਦੀ ਆ ਅਤੇ ਸਬਰ ਵੀ ਚਾਹੀਦਾ ਇਸ ਲਈ। ਕੇਂਦਰ ਸਰਕਾਰ MIDH scheme ਤਹਿਤ ਡਰੈਗਨ ਫਰੂਟ ਵਰਗੀਆਂ ਹਾਰਟੀਕਲਚਰ ਕ੍ਰੌਪਸ ਲਈ ਖੇਤੀਬਾੜੀ ਢਾਂਚੇ ਮਟੀਰੀਅਲ ਤੇ 40% ਜਾਂ ਇਸ ਤੋਂ ਆਸ-ਪਾਸ ਸਬਸਿਡੀ ਵੀ ਦਿੰਦੀ ਹੈ। ਪੰਜਾਬ ਸਰਕਾਰ ਵੀ ਅਜਿਹੇ ਪ੍ਰੋਗਰਾਮਾਂ ਰਾਹੀਂ ਕਿਸਾਨਾਂ ਦੀ ਮਦਦ ਕਰ ਰਹੀ ਹੈ। ਡਰੈਗਨ ਫਰੂਟ ਫਸਲ ਕੋਈ ਜਾਦੂ ਨਹੀਂ ਹੈਗੀ, ਪਰ ਇਹ ਇੱਕ ਮੌਕਾ ਜ਼ਰੂਰ ਆ ਪਾਣੀ ਬਚਾਉਣ ਦਾ, ਰਵਾਇਤੀ ਖੇਤੀ ਤੋਂ ਬਾਹਰ ਨਿਕਲਣ ਦਾ। ਡਰੈਗਨ ਫਰੂਟ ਦੇ ਦੋ ਬੈੱਡਾਂ ਵਿਚਕਾਰੇ 13 ਫੁੱਟ ਜਗ੍ਹਾ ਬਚਦੀ ਆ। ਇੱਥੇ ਕਿਸਾਨ ਸਬਜ਼ੀਆਂ, ਭਿੰਡੀ, ਹਲਦੀ, ਕੱਦੂ, ਮਿਰਚਾਂ, ਸ਼ਿਮਲਾ ਮਿਰਚ ਜਾਂ ਸਰ੍ਹੋਂ ਵੀ ਲਗਾ ਸਕਦਾ। ਇਹ ਵਾਧੂ ਕਮਾਈ ਹੋਵੇਗੀ। ਜੇ ਸਰ੍ਹੋਂ ਦੀ ਗੱਲ ਕਰੀਏ ਤਾਂ ਟ੍ਰਿਬਿਊਨ ਦੀ ਇੱਕ ਰਿਪੋਰਟ ਮੁਤਾਬਕ 1970 ਤੇ 75 ਦੇ ਦੌਰ ਵਿੱਚ ਪੰਜਾਬ ਵਿੱਚ ਤੇਲ ਕੱਢਣ ਵਾਲੀਆਂ ਫਸਲਾਂ ਕਰੀਬ 5 ਲੱਖ ਹੈਕਟੇਅਰ ਬੀਜੀਆਂ ਜਾਂਦੀਆਂ ਸਨ, ਸੋਆਬੀਨ, ਤੋਰੀਆ, ਸਰ੍ਹੋਂ, ਸੂਰਜਮੁਖੀ। ਪਰ ਇਹ ਅੱਜ ਰਕਬਾ ਘਟ ਕੇ 51,000 ਹੈਕਟੇਅਰ ਰਹਿ ਗਿਆ। ਕਿੱਥੇ 5 ਲੱਖ ਹੈਕਟੇਅਰ ਬੀਜੀਆਂ ਜਾਂਦੀਆਂ ਸੀ ਤੇ ਹੁਣ 51,000 ਹੈਕਟੇਅਰ ਰਹਿ ਗਿਆ। ਪਿਛਲੇ ਸਾਲ ਪੰਜਾਬ ਵਿੱਚ ਸਰ੍ਹੋਂ ਸਿਰਫ 41,000 ਹੈਕਟੇਅਰ ਹੋਈ।
ਸਰ੍ਹੋਂ ਦਾ MSP ਲਗਭਗ 6200 ਦੇ ਕਰੀਬ ਪ੍ਰਤੀ ਕੁਆਂਟਲ ਮਿਲ ਜਾਂਦਾ ਤੇ ਆਮ ਤੌਰ ਤੇ ਝਾੜ 6 ਤੋਂ 8 ਕੁਆਂਟਲ ਪ੍ਰਤੀ ਏਕੜ ਨਿਕਲ ਜਾਂਦਾ, ਪਰ ਕੁਝ ਕਿਸਮਾਂ ਵਿੱਚ, ਜਿਹੜੀਆਂ ਵਧੀਆ ਕਿਸਮਾਂ ਹਾਈਬ੍ਰਿਡ ਬਣਾਈਆਂ, 15 ਤੋਂ 16 ਕੁਆਂਟਲ ਤੱਕ ਵੀ ਨਿਕਲ ਜਾਂਦਾ। ਕਿਸਾਨੀ ਦਾ ਭਵਿੱਖ ਇੱਕ ਹੀ ਫਸਲ ਤੇ ਨਿਰਭਰ ਨਹੀਂ ਹੋ ਸਕਦਾ। ਵਿਕਲਪ ਹਨ, ਪਰ ਫੈਸਲਾ ਤੁਹਾਡੇ ਹੱਥ ਵਿੱਚ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਪੰਜਾਬੀ ਕਿਸਾਨ ਨੂੰ ਇਹ ਜਾਣਕਾਰੀ ਮਿਲਣੀ ਚਾਹੀਦੀ ਆ ਤਾਂ ਜੋ ਇਸ ਫਸਲ ਚੱਕਰ ਵਿੱਚੋਂ ਨਿਕਲ ਸਕੇ ਤੇ ਮੁਨਾਫਾ ਵੀ ਕਮਾ ਸਕੇ, ਤਾਂ ਇਹ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।